ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗ ਸੰਗਤਾਂ ਨੂੰ ਪਤਾ ਹੀ ਆ ਵੀ ਜੋ ਕਿ ਪਿੰਡ ਨਗਰ ਆਲੀ ਕਲਾਂ, ਆਲੀ ਖੁਰਦ ਵਾਲਾ ਜੋ ਬੰਨ ਟੁੱਟਾ ਸੀ, ਜੋ ਕਿ ਉਸ ਬੰਨ ਵਿੱਚ ਬਹੁਤ ਵੱਡੇ ਤੋੜ ਹੋ ਚੁੱਕੇ ਹਨ। ਜਿਹੜਾ ਕਿ ਪਿਛਲਾ ਤੋੜ ਆ, ਉਹ ਘੱਟੋ ਘੱਟ ਵੀ ਸੱਤ ਅੱਠ ਕਿੱਲੇ ਦੇ ਕਰੀਬ ਤੋੜ ਆ। ਆ ਜਿਹੜੇ ਆਪਣੀ ਤੋੜ ਜਿੱਥੇ ਇਸ ਟਾਈਮ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਜੀ ਦੀ ਜੋ ਮਸ਼ੀਨ ਚੱਲ ਰਹੀ ਆ, ਇਹ ਦੋ ਕਿੱਲੇ ਦਾ ਇਹ ਤੋੜ ਆ, ਵਿੱਚ ਥੋੜਾ ਜਗ੍ਹਾ ਛੱਡ ਕੇ ਫੇਰ ਦੋ ਦੋ ਤਿੰਨ ਤਿੰਨ ਕਿੱਲਿਆਂ ਦੇ ਤੋੜ ਪੈ ਗਿਆ, ਯਾਨੀ ਕਿ ਸਾਰਾ ਬੰਨ ਹੀ ਖਤਮ ਹੋ ਚੁੱਕਾ ਵਾ। ਤੇ ਸੰਤ ਬਾਬਾ ਅਹ, ਆਪਣੇ ਬਿਧੀ ਚੰਦ ਜੀ, ਉਹਨਾਂ ਦੀ ਵੀ ਇੱਕ ਵੱਡੀ ਪੋਕਲੈਨ ਸਾਡੇ ਤੱਕ ਪਹੁੰਚ ਗਈ ਆ। ਅਸੀਂ ਹੋਰ ਵੀ ਸੰਤ ਮਹਾਂਪੁਰਸ਼ਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ, ਐਨ ਆਈ ਵੀਰ, ਹੋਰ ਸੰਸਥਾਵਾਂ, ਜਿਨ੍ਹਾਂ ਵੀਰਾਂ ਨੇ ਸਾਨੂੰ ਆ ਕੇ ਇੱਥੇ ਸਾਨੂੰ ਆ ਕੇ ਕਿਹਾ ਸੀ ਵੀ ਜਦੋਂ ਤੁਸੀਂ ਬੰਨ ਸ਼ੁਰੂ ਕਰਾਂਗੇ, ਅਸੀਂ ਤੁਹਾਡੀ ਵੱਧ ਤੋਂ ਵੱਧ ਮਦਦ ਕਰਾਂਗੇ। ਅਸੀਂ ਉਹਨਾਂ ਵੀਰਾਂ ਨੂੰ ਤੇ ਮਹਾਂਪੁਰਸ਼ਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਸਾਡੇ ਨਾਲ ਸਹਿਯੋਗ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।